ਮੋਹਾਲੀ ਵਿਖੇ ਨਜਾਇਜ਼ ਅਸਲੇ ਦੇ ਨਾਲ ਕਈ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਸੋ ਇਸ ਮੌਕੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਉਹ ਵਿਅਕਤੀ ਨੇ ਜਿਨ੍ਹਾਂ ਕੋਲੋਂ ਨਜਾਇਜ਼ ਅਸਲਾ ਪੁਲਿਸ ਨੇ ਬਰਾਮਦ ਕੀਤਾ ਹੈ। ਸੋ ਇਸ ਬਾਬਤ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਕੀ ਕੁਝ ਕਿਹਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਬੰਦੇ ਅਰੈਸਟ ਕੀਤੇ ਆ, ਇਲੀਗਲ ਵੈਪਨਸ ਵੀ ਉਹਨਾਂ ਕੋਲ ਮਿਲੇ, ਕੀ ਪੂਰਾ ਮੈਟਰ ਕੀ ਹੈ ਜੀ?
ਬੇਸਿਕਲੀ ਦੀਵਾਲੀ ਤੋਂ ਬਾਅਦ ਦੇ ਤੇ ਕੁਛ ਦੀਵਾਲੀ ਦੇ ਜਿਹੜਾ ਸੀਜ਼ਨ ਸੀ, ਉਹਦੇ ਵਿੱਚ, ਫੈਸਟਿਵ ਸੀਜ਼ਨ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਪੁਲਿਸ ਸਾਡੀ ਪੂਰੀ ਅਲਰਟ ਸੀਗੀ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜਿੰਨੇ ਵੀ ਨਾਕਾਬੰਦੀ ਗਸ਼ਤਾਂ ਵਧਾਈਆਂ ਹੋਈਆਂ ਸੀ, ਉਹਦੇ ਵਿੱਚ ਸਾਨੂੰ ਦੋ ਕਾਮਯਾਬੀਆਂ ਮਿਲੀਆਂ। ਇੱਕ IT city ਦੀ ਹੈ ਜੀ। IT city ਦਾ ਮੁਕੱਦਮਾ ਨੰਬਰ ਹੈਗਾ 144, ਡੇਟਡ 18/10 ਨੂੰ। ਉਹਦੇ ਵਿੱਚ ਇੱਕ ਬੰਦੇ ਦੀ ਅਸੀਂ ਅਰੈਸਟ ਪਾਈ ਹੈ, ਦੋਸ਼ੀ ਦੀ। ਤੇ ਦੂਸਰਾ ਉਹਦਾ ਨਾਮ ਹੈ ਸਰੋਜ ਪੁੱਤਰ ਪ੍ਰਤਾਪ ਸਿੰਘ, ਗੋਵਰਧਨਪੁਰ ਹਰਦੋਈ ਦਾ ਰਹਿਣ ਵਾਲਾ ਹੈ, ਜਿਹਦੇ ਕੋਲ ਇੱਕ ਕੰਟਰੀ ਮੇਡ ਪਿਸਟਲ ਤੇ ਦੋ ਲਾਈਵ ਕਾਰਟ੍ਰਿਜ ਮਿਲੇ ਹੈ। ਇੱਕ ਸਾਡੇ ਕੋਲ ਥਾਣਾ ਸੋਹਾਣੇ ਦਾ ਮੁਕੱਦਮਾ ਹੈ, ਜਿਹਦੇ ਵਿੱਚ ਪੰਜ ਬੰਦੇ ਆ। ਅਰਮ ਸਿੰਘ ਜਿਹੜਾ ਕਿ ਛੋਟੀ ਹਵੇਲੀ ਦਾ, ਮੁਹੰਮਦ ਅਰਬਾਜ਼ ਬਿਜਨੌਰ ਦਾ, ਹਰਸ਼ ਸ਼ਰਮਾ ਜਿਹੜਾ ਪਿੰਡ ਚੀਕੇ ਹਰਿਆਣੇ ਦਾ, ਤੇ ਬਲਜਿੰਦਰ ਸਿੰਘ ਨੂਰਪੁਰ ਰੋਪੜ ਦਾ, ਨੂਰਪੁਰ ਬੇਦੀ ਦਾ, ਤੇ ਪਰਮਜੀਤ ਸਿੰਘ ਜਿਹੜਾ ਹੈਗਾ ਵਾਸੀ ਸੰਗਰੂਰ ਦਾ ਸੀਗਾ, ਇਹਨਾਂ ਕੋਲ ਵੀ ਇੱਕ ਪਿਸਟਲ ਸਾਨੂੰ 315 ਬੋਰ, 12 ਜਿੰਦਾ ਕਾਰਤੂਸ ਮਿਲੇ ਹੈ ਤੇ ਜਿਹਦੇ ਤੇ ਅਸੀਂ 268 ਨੰਬਰ ਮੁਕੱਦਮਾ 23/10 ਨੂੰ 2554 ਆਰਮਜ਼ ਐਕਟ ਦਾ ਥਾਣਾ ਸੋਹਾਣੇ ਤੇ ਦਰਜ ਕੀਤਾ ਹੈ।
ਬੱਲ ਸਾਹਿਬ, ਕੋਈ ਇਨਫੋਰਮੇਸ਼ਨ ਇਹ ਵੀ ਹੈ, ਕਹਿੰਦੇ ਵੀ ਕਿਸੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ, ਇਸ ਬਾਬਤ ਕੋਈ ਨਿਕਲ ਕੇ ਆਈ ਜਾਣਕਾਰੀ?
ਹਾਂ, ਮਤਲਬ ਇਹ ਵੇਖੋ ਨਾ ਜੀ, ਜਿਹੜਾ ਬੰਦਾ ਇਲੀਗਲ ਵੈਪਨ ਲੈ ਕੇ ਜਾ ਰਿਹਾ ਹੈ, ਉਹਦਾ ਮਕਸਦ ਹੀ ਇਹ ਹੁੰਦਾ ਹੈ ਵੀ ਕੋਈ ਨਾ ਕੋਈ ਚੋਰੀ ਚਕਾਰੀ ਜਾਂ ਕੋਈ ਖੋਹ ਖਿੰਝ ਕਰਨ ਦੀ ਉਹਦੇ ਤਾਕ 'ਚ ਹੀ ਹੁੰਦਾ ਹੈ। ਇਹਦੇ ਪੁਲਿਸ ਦੀ, ਸਾਡੀ ਦੋਵੇਂ ਥਾਣਿਆਂ ਦੀ ਮਤਲਬ ਅਲਰਟਨੈਸ ਨਾਲ ਇਹ ਸਾਨੂੰ ਇਹਦਾ ਸਕਸੈਸ ਮਿਲਿਆ।